ਦੇ 94 ਦੇ 94 ਐਮਐਲਏ ਲੁੱਟਣ ਤੇ ਹੋਏ ਹੋਏ ਆ, ਆਪਦਾ ਘਰ ਭਰੀ ਜਾਂਦੇ ਆ, ਤਹਿਸੀਲਦਾਰਾਂ ਨਾਲ, ਐਸਐਚਓ ਨਾਲ, ਸਾਰਿਆਂ ਨਾਲ ਮਹੀਨਾ ਬੰਨਿਆ ਹੋਇਆ ਬਈ ਜੀ। ਤੋਂ ਮਜੀਠੀਆ ਸਾਹਿਬ ਤੋਂ ਇੰਨਾ ਡਰ ਚੁੱਕੀ ਆ। ਪਹਿਲਾਂ ਤੁਸੀਂ ਦੇਖਿਆ ਹੀ ਹੋਣਾ ਇਹਨਾਂ ਦਾ ਸੁਪਰੀਮੋ ਕੇਜਰੀਵਾਲ ਲਿਖਤੀ ਰੂਪ ਵਿੱਚ ਮਾਫੀ ਮੰਗ ਚੁੱਕ ਗਿਆ।
ਤੁਸੀਂ ਐਂ ਦੇਖ ਲਓ, ਜਿਹੜੇ ਇਦੋਂ ਪਹਿਲਾਂ ਘਰ ਢਾਏ ਆ, ਸਾਰੇ ਗਰੀਬਾਂ ਦੇ ਘਰ ਢਾਏ ਆ। ਪਹਿਲੀ ਗੱਲ, ਜੇ ਬਿਕਰਮ ਸਿੰਘ ਮਜੀਠੀਆ ਤੇ ਨਸ਼ੇ ਦਾ ਲਾਉਂਦੇ ਆ ਇਲਜ਼ਾਮ, ਇਹ ਉਹਨਾਂ ਨੂੰ 8 ਸਾਲ ਹੋ ਗਏ ਜੀ ਸੱਤਾ ਚੋਂ ਬਾਹਰ ਹੋਇਆਂ ਨੂੰ, ਤੇ ਫਿਰ ਹੁਣ ਤੱਕ ਨਸ਼ਾ ਕਿਉਂ ਨਹੀਂ ਬੰਦ ਹੋਇਆ ਜੀ? ਤਾਂ ਇਹਨਾਂ ਦੇ ਆਪਸ ਵਿੱਚ ਦੀ ਕੋਈ ਉਹੀ ਨਹੀਂ ਰਲ ਰਿਹਾ ਜੀ। ਬਾਕੀ ਜਿਹੜੇ ਸਾਰੇ ਦਿੱਲੀ ਜੇਲ੍ਹ ਕੱਟ ਕੇ ਆਏ ਜੀ, ਵੱਡੇ ਵੱਡੇ ਘਟਾਲੇ ਕਰੇ ਆ, ਕੇਜਰੀਵਾਲ ਨੇ ਕਰੋੜਾਂ ਦਾ ਘਟਾਲਾ ਕਰਿਆ, ਉਹ ਇੱਧਰ ਆ ਕੇ ਗੱਲਾਂ ਇਨਸਾਫ ਦੀਆਂ ਕਰਦੇ। ਪਹਿਲੀ ਵਾਰ ਦੇਖੀ ਹੈ ਜੀ ਜਿਹੜੀ ਇਹ ਸਰਕਾਰ ਆਈ ਹੈ ਪੰਜਾਬ ਦੇ ਵਿੱਚ, ਕਿਸੇ ਸੂਬੇ ਦੇ ਵਿੱਚ ਅੱਜ ਤੋਂ ਨਿਕੰਮੀ ਸਰਕਾਰ ਅਜੇ ਤੱਕ ਨਹੀਂ ਬਣੀ।
ਜਦੋਂ ਪਹਿਲਾਂ ਵੀ ਐਸਆਈਟੀਆਂ ਬਣਦੀਆਂ ਰਹੀਆਂ, ਉਹ ਵੀ ਚਲਾਨ ਪੇਸ਼ ਨਹੀਂ ਕਰ ਪਾਈਆਂ। ਹੁਣ ਵੀ ਇਹ ਉਸੇ ਤਰ੍ਹਾਂ ਹੋਊਗਾ ਜਾਂ ਐਤਕੀ ਸਰਕਾਰ, ਭਗਵੰਤ ਸਿੰਘ ਮਾਨ ਨੇ ਕੱਲ੍ਹ ਹੀ ਪ੍ਰੈਸ ਕਾਨਫਰੰਸ ਕਿਹਾ ਵੀ ਐਤਕੀ ਤਾਂ ਅਸੀਂ ਪੱਕੇ ਪੈਰੀ ਕੰਮ ਕੀਤਾ, ਵੀ ਐਤਕੀ ਅਸੀਂ ਉਹਨੂੰ ਇੰਨੀ ਆਸਾਨੀ ਨਾਲ ਛੱਡਣ ਵਾਲੇ।
ਪਹਿਲਾਂ ਤੁਸੀਂ 5 ਸਾਲ ਕਾਂਗਰਸ ਸਰਕਾਰ ਵੀ ਰਹਿ ਗਈ ਚੁੱਕੀ ਆ, ਉਹਨਾਂ ਨੇ ਬਥੇਰੇ ਦਾਅਵੇ ਕੀਤੇ, ਮਜੀਠੀਆ ਸਾਹਿਬ ਤੇ ਕੇਸ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਆਖਰ ਨੂੰ ਜਿੱਤ ਮਜੀਠੀਆ ਸਾਹਿਬ ਦੀ ਹੋਈ ਆ। ਹੁਣ ਵੀ ਤੁਹਾਡੇ ਸਾਹਮਣੇ ਕੋਈ ਲੰਮਾ ਸਮਾਂ ਨਹੀਂਗਾ, ਤੁਹਾਨੂੰ ਜਲਦ ਪਤਾ ਲੱਗੇ ਮਜੀਠੀਆ ਸਾਹਿਬ ਬਾਹਰ ਆਉਣਗੇ, ਬਸ ਚੜ੍ਹਦੀ ਕਲਾ ਵਿੱਚ ਹੀ ਰਹਿਣ। ਭਗਵੰਤ ਮਾਨ ਸਰਕਾਰ ਇਹ ਜਮਾਂ ਸਿਰੇ ਦਾ ਨਖਿੱਧ ਮੁੱਖ ਮੰਤਰੀ ਆ, ਇਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਹੈਗਾ, ਸਾਰਿਆਂ ਨੂੰ ਪਤਾ ਹੈਗਾ, ਇਹਦੇ ਹੱਥ 'ਚ ਪਾਵਰ ਹੀ ਨਹੀਂ ਗੀ। ਕੇਜਰੀਵਾਲ ਦਿੱਲੀ ਤੋਂ ਸਾਰੀ ਇਹਨਾਂ ਦੀ ਟੀਮ ਚਲਾ ਰਹੀ ਆ, ਇਹ ਤਾਂ ਇੱਕ ਬਸ ਇੱਕ ਸਿੱਲਾਂ ਤੇ ਚੱਲਣ ਵਾਲਾ ਮੁੱਖ ਮੰਤਰੀ ਆ। ਪਤਾ ਨਹੀਂ ਮਜੀਠੀਆ ਸਾਹਿਬ ਕਿੱਡੇ ਕੁ ਵੱਡੇ ਡਾਕੂ ਹੁੰਦੇ ਆ। ਹੈ ਮਜੀਠੀਆ ਸਾਹਿਬ ਦੇ ਬੈੱਡਰੂਮ ਤੱਕ ਅੰਦਰ ਤੱਕ ਗਏ ਆ, ਬੱਚਿਆਂ ਤੋਂ ਤੱਕ ਡਰਾਉਣ ਦੀ ਕੋਸ਼ਿਸ਼ ਕੀਤੀ ਹੈ।
ਜਿਹੜੀਆਂ ਆਪਣੀਆਂ ਫੋਟੋਆਂ ਨਹੀਂ ਕੀਤੀਆਂ ਗਈਆਂ ਉਹ, ਹਾਂ ਬਸ ਉਹਦਾ ਕਰਕੇ ਇਹ ਸਜ਼ਾ ਗਈ ਉਹਨੂੰ। ਉਹਨੇ ਕਿਹਾ ਤਾਂ ਸੀ ਵੀ ਜਾਂ ਡਿਲੀਟ ਮਾਰ ਦਿਓ ਤੇ ਨਹੀਂ ਤੁਹਾਨੂੰ ਦੱਸਾਂਗੇ।
ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਪੰਜਾਬ ਸਰਕਾਰ ਵੱਲੋਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੰਜਾਬ ਸਰਕਾਰ ਦੇ ਮੰਤਰੀਆਂ ਦਾ, ਮੁੱਖ ਮੰਤਰੀ ਦਾ ਇਹ ਕਹਿਣਾ ਹੈ ਕਿ ਜਿਹੜੇ ਕਹਿੰਦੇ ਸੀਗੇ ਕਿ ਹੁਣ ਅਸੀਂ ਵੱਡੇ ਮਗਰਮੱਛਾਂ ਨੂੰ ਫੜਾਂਗੇ, ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਕੀਤੀ ਗਈ ਹੈ। ਪਰ ਇਹ ਵੀ ਦੱਸਦੇ ਚੱਲੀਏ ਕਿ ਉਹਨਾਂ ਦੇ ਜਿਹੜੀ FIR ਦਰਜ ਹੈ, ਉਹ ਆਮਦਨ ਤੋਂ ਵੱਧ ਜਾਇਦਾਦ ਦੀ ਹੋਣ ਕਰਕੇ FIR ਦਰਜ ਕੀਤੀ ਗਈ ਹੈ ਵਿਜੀਲੈਂਸ ਵਿਭਾਗ ਦੇ ਵਿੱਚ। ਸਰਕਾਰ ਦਾ ਇਹ ਦਾਅਵਾ ਹੈ ਕਿ ਇਹ ਜਿਹੜੀ ਜਾਇਦਾਦ ਹੈ, ਇਹ ਨਸ਼ਾ ਤਸਕਰੀ ਕਰਕੇ ਬਣਾਈ ਗਈ ਹੈ, ਇਸ ਲਈ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪਿੰਡਾਂ ਦੇ ਲੋਕ ਕੀ ਸੋਚਦੇ ਆ, ਪਿੰਡਾਂ ਦੇ ਲੋਕਾਂ ਨੂੰ ਕੀ ਲੱਗਦਾ ਕਿ ਇਹ ਜਿਹੜੀ ਗ੍ਰਿਫਤਾਰੀ ਹੈ ਸਹੀ ਹੋਈ ਹੈ ਜਾਂ ਸਿਰਫ ਸਰਕਾਰ ਦੀ ਸ਼ੋਸ਼ੇਬਾਜ਼ੀ ਹੈ?
ਗੱਲ ਕਰਦੇ ਆ ਪਿੰਡ ਦੇ ਲੋਕਾਂ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਕੀ ਲੱਗਦਾ ਵੀ ਕਿਵੇਂ ਦੇਖਦੇ ਹੋ ਇਸ ਕਾਰਵਾਈ ਨੂੰ?
ਜਮਾਂ ਬਿਲਕੁਲ ਬਈ ਸਰਕਾਰ ਦੀ ਬਦਲਾਖੋਰੀ ਨੀਤੀ ਆ, ਕੋਈ ਨਸ਼ਿਆਂ ਦਾ ਹੀ ਗੱਲਬਾਤ ਨਹੀਂ ਗੀ। ਇਹਦਾ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਗਾ ਦਰਜ ਕੀਤਾ ਹੋਇਆ। ਲੋਕਾਂ ਨੂੰ ਇਹ ਬੇਵਕੂਫ ਬਣਾ ਰਹੇ ਆ ਵੀ ਨਸ਼ਾ ਦੱਸਦਾਂ ਦੇ ਵਿੱਚ ਮਜੀਠੀਆ ਸਾਹਿਬ ਦਾ ਹੱਥ ਆ। ਬਿਲਕੁਲ ਵੀ ਇਹਦੇ ਵਿੱਚ ਝੂਠ ਆ। ਇਹ ਇਹਨਾਂ ਦੇ ਮੰਤਰੀਆਂ ਨੂੰ ਕਿਸੇ ਨੂੰ ਕੁਛ ਨਹੀਂ ਪਤਾ। ਇਹ ਜੇ ਇੰਨੇ ਕਿਤੇ ਆਪਦੇ ਐਮਐਲਏ ਦੀ ਜਾਂਚ ਕਰਾਉਣ ਕਾ ਕੀ ਜਦੋਂ ਇਲੈਕਸ਼ਨ ਲੜੇ ਸੀ ਇਹਨਾਂ ਨੇ ਕੀ ਐਫੀਡੇਵਿਟ ਦਿੱਤਾ ਸੀ, ਕੀ ਆਮਦਨ ਸੀ ਤੇ ਅੱਜ ਇਹਨਾਂ ਕੋਲੇ ਕੀ ਆਮਦਨ ਆ ਗਈ ਆ। ਆ ਪਿੱਛੇ ਹੁਣ ਤੁਸੀਂ ਦੇਖੋਗੇ ਉਹ ਫੌਜਾ ਸਰਕਰੀ ਦਾ ਜਿਹੜਾ ਇਹਨਾਂ ਦਾ ਮੰਤਰੀ ਇੱਕ, ਉਹਦੇ ਤੇ ਵੀ ਕਿੰਨੇ ਇਲਜ਼ਾਮ ਲੱਗੇ ਆ। ਲਾਭ ਸਿੰਘ ਉਗੋ ਕੇ ਕੋਠੀ ਐਡਾ ਬੰਗਲੇ ਬਣਾਈ ਜਾਂਦਾ, ਇਹਨਾਂ ਕੋਲੇ ਕਿੱਥੋਂ ਆ ਰਹੀ ਆ? ਇਹਨਾਂ ਦੀ ਜਾਇਦਾਦ ਦੀ ਆਮਦਨ ਦੀ ਜਾਣਕਾਰੀ ਕਿਉਂ ਨਹੀਂ ਕਰ ਰਹੀ ਸਰਕਾਰ? ਇਹਨਾਂ ਦੀ ਵੀ ਪੁੱਛ ਪੜਤਾਲ ਹੋ ਕਰੇ ਸਰਕਾਰ ਜੀ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਆਪਦੇ ਵੀ ਪੀੜ੍ਹੀ ਥੱਲੇ ਸੋਟਾ ਮਾਰੇ।
ਹਾਂਜੀ, ਬਿਲਕੁਲ। ਮੁੱਖ ਮੰਤਰੀ ਨੂੰ ਆਪ ਨੂੰ ਨਹੀਂ ਪਤਾ ਹੈਗਾ ਵੀ ਅਸੀਂ ਕੀ ਸੀ ਤੇ ਹੁਣ ਕੀ ਆਂਗੇ। ਜਮਾਂ ਦਰਅਸਲ ਸਾਰੇ ਇਹਨਾਂ ਦੇ 94 ਦੇ 94 ਐਮਐਲਏ ਲੁੱਟਣ ਤੇ ਹੋਏ ਹੋਏ ਆ, ਆਪਦਾ ਘਰ ਭਰੀ ਜਾਂਦੇ ਆ। ਤਹਿਸੀਲਦਾਰਾਂ ਨਾਲ, ਐਸਐਚਓ ਨਾਲ, ਸਾਰਿਆਂ ਨਾਲ ਮਹੀਨਾ ਬੰਨਿਆ ਹੋਇਆ ਬਈ ਜੀ, ਮਹੀਨਾ ਲੈਂਦੇ ਆ। ਕੋਈ 1% ਨਹੀਂ। ਮੈਨੂੰ ਤਾਂ ਇਹ 4 ਸਾਲ ਹੋ ਗਏ ਸਰਕਾਰ ਬਣੀ ਨੂੰ, ਇੱਕ ਵੀ ਕੰਮ ਦੱਸ ਦੇਣ ਕਿਸੇ ਪਿੰਡ ਵਿੱਚ ਵੀ ਇਹਨਾਂ ਦਾ ਐਮਐਲਏ ਆ ਬਾਂਹ ਖੜੀ ਕਰਕੇ ਕਹਿ ਦੇ ਵੀ ਅਸੀਂ ਆਹ ਪਿੰਡ ਵਿੱਚ ਆਹ ਕੰਮ ਕਰਾਤਾ। ਸਾਡੇ ਪਿੰਡ ਦੇ ਹੀ, ਅਸੀਂ ਨਈਆਂ ਵਾਲੇ ਤੋਂ ਬੋਲ ਰਹੇ ਹਾਂ, ਸਾਡੇ ਪਿੰਡ ਦਾ ਹੀ ਹਾਲ ਦੇਖ ਲਓ ਤੁਸੀਂ। ਇੱਥੋਂ ਭੁੱਚੋ ਹਲਕਾ ਪੈਂਦਾ ਸਾਡਾ, ਕੋਈ ਕੰਮ ਨਹੀਂ। ਜਦੋਂ ਆਉਂਦਾ ਹੈਗਾ ਵੱਡੇ ਮੰਡੀ ਬਾਣੀਆਂ ਕੋਲ, ਸੇਠਾਂ ਕੋਲੇ ਬਹਿ ਕੇ ਐਮਐਲਏ ਮੁੜ ਜਾਂਦਾ ਹੈਗਾ। ਕੋਈ ਜੇ ਗ੍ਰਾਂਟ ਦੀ ਗੱਲ ਚੱਲਦੀ ਆ, ਖਜ਼ਾਨਾ ਖਾਲੀ ਆ, ਖਜ਼ਾਨਾ ਖਾਲੀ ਆ। ਇਹ ਤਾਂ ਮਨਪ੍ਰੀਤ ਦੇ ਬਾਦਲ ਦੇ ਵਿੱਤ ਮੰਤਰੀ ਸੀ, ਉਦੋਂ ਵੀ ਟੱਪ ਗਏ ਜੀ। ਉਹ ਤਾਂ ਫੇਰ ਵੀ ਕੋਈ ਦੇ ਦਿੰਦੇ ਸੀ ਪਿੰਡਾਂ ਨੂੰ ਗ੍ਰਾਂਟ। ਇਹ ਤਾਂ ਜਮਾਂ ਹੱਥ ਖੜੇ ਕਰਤੇ ਨਖਿੱਧ ਸਰਕਾਰ ਨੇ ਜਮਾਂ ਜੀ।
ਉਹ ਤਾਂ ਕਹਿੰਦੇ ਵੀ ਅਸੀਂ ਜਿਹੜੀ ਲੁਧਿਆਣੇ ਦੀ ਜਿਮਨੀ ਚੋਣ ਜਿੱਤੀ ਤੇ ਜਿੱਤੀ ਕੰਮਾਂ ਦੇ ਸਿਰ ਤੇ ਆ।
ਬਿਲਕੁਲ ਵੀ ਨਹੀਂ ਬਾਈ, ਦੁਰਵਰਤੋਂ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਆ। ਸੋ ਵੇਖਿਆ ਹੀ ਆ ਪਿੱਛੇ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਵੀਡੀਓ, ਕਿਵੇਂ ਰਾਸ਼ਨ ਵੰਡੀ ਜਾਂਦੇ ਆ, ਸੂਟ ਵੰਡੀ ਜਾਂਦੇ ਆ। ਤੇ ਇਹੀ ਇਹਨਾਂ ਦਾ ਜਿੱਤ ਦਾ ਕਾਰਨ ਆ, ਹੋਰ ਤਾਂ ਨਹੀਂ। ਪੈਸਾ, ਸਰਕਾਰੀ ਪੈਸਾ ਵਰਤੋਂ ਕੀਤਾ ਇਹਨਾਂ ਨੇ ਜੀ।
ਬਈ ਜਿਵੇਂ ਤੁਸੀਂ ਆਪਾਂ ਗੱਲ ਕਰ ਰਹੇ ਸੀ ਬਿਕਰਮਜੀਤ ਸਿੰਘ ਮਜੀਠੀਆ ਦੀ, ਲੋਕ ਕਹਿੰਦੇ ਸੀਗੇ ਪਹਿਲਾਂ, ਸਰਕਾਰ ਕਹਿੰਦੀ ਹੈ ਵੀ ਜਦੋਂ ਪਹਿਲਾਂ ਅਸੀਂ ਕਹਿੰਦੇ ਸੀਗੇ ਵੀ ਬਈ ਤੁਸੀਂ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੇ, ਹੁਣ ਫੜ ਰਹੇ ਆ ਤੇ ਹੁਣ ਵੀ ਸਵਾਲ ਸਰਕਾਰ ਤੇ ਖੜੇ ਹੋ ਰਹੇ ਆ। ਲੱਗਦਾ ਨਹੀਂ ਵੀ ਜਿਵੇਂ ਸਾਰੀ ਕਾਂਗਰਸ ਬੀਜੇਪੀ ਵੀ ਲੱਗੀ ਹੋਈ ਆ ਵੀ ਇਹ ਗਲਤ ਹੋਇਆ, ਵੀ ਮਜੀਠੀਆ ਦੀ ਜਿਹੜੀ ਗ੍ਰਿਫਤਾਰੀ ਹੈ ਗਲਤ ਹੋਈ, ਫਿਰ ਸਰਕਾਰ ਕਹਿੰਦੀ ਹੈ ਫਿਰ ਸਾਨੂੰ ਕੰਮ ਵੀ ਨਹੀਂ ਕਰਨ ਦਿੰਦੇ?
ਬਿਲਕੁਲ ਨਹੀਂ ਬਾਈ ਜੀ, ਬਿਕਰਮਜੀਤ ਮਜੀਠੀਆ ਚੜ੍ਹਦੀ ਕਲਾ ਵਿੱਚ ਅਤੇ ਚੜ੍ਹਦੀ ਕਲਾ ਵਿੱਚ ਰਹਿਣਗੇ। ਇਹ ਸਰਕਾਰ ਉਹਨਾਂ ਤੋਂ, ਮਜੀਠੀਆ ਸਾਹਿਬ ਤੋਂ ਇੰਨਾ ਡਰ ਚੁੱਕੀ ਆ। ਪਹਿਲਾਂ ਤੁਸੀਂ ਦੇਖਿਆ ਹੀ ਹੋਣਾ ਇਹਨਾਂ ਦਾ ਸੁਪਰੀਮੋ ਕੇਜਰੀਵਾਲ ਲਿਖਤੀ ਰੂਪ ਵਿੱਚ ਮਾਫੀ ਮੰਗ ਚੁੱਕ ਗਿਆ ਗਾ। ਹੁਣ ਵੀ ਪਤਾ ਵੀ ਇੱਕ ਜਿਹੜੇ ਸਰਕਾਰ ਇਹਨਾਂ ਦੀ ਧੌਣ ਨੂੰ ਹੱਥ ਪਾਉਣ ਵਾਲਾ ਇਕੱਲੇ ਮਜੀਠੀਆ ਸਾਹਿਬ ਹੀ ਆ, ਜਿਹਤੋਂ ਭਗਵੰਤ ਮਾਨ ਸਾਹਿਬ ਇਹ ਚੱਲਦੇ ਹੈਗੇ। ਮਜੀਠੀਆ ਸਾਹਿਬ ਕੋਲ ਇੰਨੇ ਕੇ ਸਰਕਾਰ ਦੇ ਪ੍ਰੂਫ ਪਏ ਹੈਗੇ, ਇਹਨਾਂ ਦੀਆਂ ਨੀਲੀਆਂ ਫਿਲਮਾਂ ਪਈਆਂ ਗਈਆਂ ਮੰਤਰੀਆਂ ਦੀਆਂ, ਐਮਐਲਏ ਦੀਆਂ। ਸਿਰਫ ਇਸ ਚੀਜ਼ ਨੂੰ ਦਬਾਉਣ ਵਾਸਤੇ ਮਜੀਠੀਆ ਸਾਹਿਬ ਤੇ ਝੂਠੇ ਕੇਸ ਬਣਾਈ ਜਾਂਦੇ ਆ। ਪਰ ਗੁਰੂ ਦੀ ਕਿਰਪਾ ਗੀ, ਮਜੀਠੀਆ ਸਾਹਿਬ ਚੜ੍ਹਦੀ ਕਲਾ ਵਿੱਚ ਰਹਿਣਗੇ, ਮਜੀਠੀਆ ਸਾਹਿਬ ਦੀ ਜਿੱਤ ਹੋਣੀ ਆ। ਇਹ ਬਾਹਲਾ ਸਮਾਂ ਨਹੀਂ, ਥੋੜ੍ਹੇ ਸਮਾਂ ਵਿੱਚ ਤੁਹਾਨੂੰ ਰਿਜ਼ਲਟ ਸਾਹਮਣੇ ਆ ਜਾਣਾ।
ਬਈ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਮਜੀਠੀਆ ਸਾਹਿਬ ਦਾ ਵੀ ਘਰ ਢਾਹ ਦੇਣਗੇ ਹੁਣ, ਜਿਵੇਂ ਕਹਿੰਦੇ ਨਸ਼ਾ ਤਸਕਰੀ ਦੇ ਜਿਹੜੇ ਇਲਜ਼ਾਮ ਆ ਜਿਨ੍ਹਾਂ ਦੇ ਉਹ ਹੁੰਦੇ ਆ, ਉਹ ਘਰ ਢਾਹ ਦੇਣਗੇ ਉਹਨਾਂ ਦਾ?
ਨਹੀਂ, ਘਰ ਤਾਂ ਢਾਣਗੇ ਤਾਂ ਪਹਿਲੀ ਗੱਲ ਤਾਂ ਜੀ ਤੁਸੀਂ ਐਂ ਦੇਖ ਲਓ, ਜਿਹੜੇ ਇਦੋਂ ਪਹਿਲਾਂ ਘਰ ਢਾਏ ਆ ਸਾਰੇ ਗਰੀਬਾਂ ਦੇ ਘਰ ਢਾਏ ਆ ਜੀ। ਕਿਸੇ ਆ ਹੁਣ ਆਪਣੇ ਇੱਕ ਉਹ ਜਿਹੜੀ ਥਾਰ ਵਾਲੀ ਬੀਬੀ ਆ, ਸੋਸ਼ਲ ਮੀਡੀਆ ਤੇ ਕਿੰਨੀ ਵਾਇਰਲ ਹੋਈ ਆ, ਉਹਦੇ ਘਰ ਨੂੰ ਹੱਥ ਤਾਂ ਪਾਇਆ ਨਹੀਂ ਜੀ ਕਿਸੇ ਨੇ। ਤੇ ਪਹਿਲੀ ਗੱਲ ਜੇ ਬਿਕਰਮ ਸਿੰਘ ਮਜੀਠੀਆ ਤੇ ਨਸ਼ੇ ਦਾ ਲਾਉਂਦੇ ਆ ਇਲਜ਼ਾਮ, ਇਹ ਉਹਨਾਂ ਨੂੰ 8 ਸਾਲ ਹੋ ਗਏ ਜੀ ਸੱਤਾ 'ਚੋਂ ਬਾਹਰ ਹੋਇਆਂ ਨੂੰ, ਤੇ ਫਿਰ ਹੁਣ ਤੱਕ ਨਸ਼ਾ ਕਿਉਂ ਨਹੀਂ ਬੰਦ ਹੋਇਆ ਜੀ? ਤੇ ਫਿਰ ਉਹਨਾਂ ਦੀ ਗ੍ਰਿਫਤਾਰੀ ਇੰਨੀ ਲੇਟ ਕਿਉਂ ਹੋਈ ਹੈ ਜੀ? ਬਾਕੀ ਜਿੰਨੀਆਂ SIT ਇਦੋਂ ਪਹਿਲਾਂ ਉਹਨਾਂ ਦੇ ਖਿਲਾਫ ਬਣੀਆਂ ਜੀ, ਅੱਜ ਤੱਕ ਕਿਸੇ ਤੋਂ ਚਲਾਨ ਨਹੀਂ ਪੇਸ਼ ਹੋਇਆ। ਠੀਕ ਹੈ ਜੀ। ਬਾਕੀ ਨੰਬਰ 2 ਗੱਲ ਇਹ ਰਹਿ ਗਈ ਜੀ, ਇਹ ਆਮਦਨ ਦਾ ਕਰਕੇ ਲਾਇਆ ਜੀ, ਤੇ ਜਿਹੜੇ ਇਹਨਾਂ ਦੇ ਵੱਡੇ ਵੱਡੇ ਲੀਡਰ ਆ ਉਹ ਕਹੀ ਜਾਂਦੇ ਆ ਅਸੀਂ ਇਹਨਾਂ ਨੂੰ ਨਸ਼ੇ ਦੇ ਨਸ਼ਾ ਜਿਹੜਾ ਇਹਨਾਂ ਨੇ ਬਣਾਇਆ ਨਸ਼ੇ ਵਿਰੁੱਧ ਯੁੱਧ ਉਹਦੇ 'ਚ ਫੜਿਆ। ਪਹਿਲਾਂ ਤਾਂ ਇਹਨਾਂ ਦੇ ਆਪਸ ਵਿੱਚ ਦੀ ਕੋਈ ਉਹੀ ਨਹੀਂ ਰਲ ਰਿਹਾ ਜੀ। ਬਾਕੀ ਜਿਹੜੇ ਸਾਰੇ ਦਿੱਲੀ ਜੇਲ੍ਹ ਕੱਟ ਕੇ ਆਏ ਜੀ, ਵੱਡੇ ਵੱਡੇ ਘਟਾਲੇ ਕਰੇ ਆ, ਕੇਜਰੀਵਾਲ ਨੇ ਕਰੋੜਾਂ ਦਾ ਘਟਾਲਾ ਕਰਿਆ, ਉਹ ਇੱਧਰ ਆ ਕੇ ਗੱਲਾਂ ਇਨਸਾਫ ਦੀਆਂ ਕਰਦੇ ਆ ਜੀ। ਤੇ ਇਹਨਾਂ ਦਾ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਸਾਰਾ ਬੇੜਾ ਗਰਕ ਹੋਇਆ ਪਿਆ। ਇੱਕ ਤਾਂ ਆਪਣੇ ਇੱਧਰ MLA ਸੀ ਖੁਦ ਭਗਵੰਤ ਮਾਨ ਨੇ ਉਹਨੂੰ ਸਸਪੈਂਡ ਕਰਿਆ ਜੀ, ਇਹਦਾ ਮਤਲਬ ਗਵਾਹ ਹੀ ਹੋ ਗਿਆ। ਭਗਵੰਤ ਮਾਨ ਨੂੰ ਜੇ ਲੱਗਿਆ ਉਹ ਬੰਦਾ ਭ੍ਰਿਸ਼ਟ ਆ, ਉਹ ਬੰਦਾ ਵੀ ਪੋਸਟਾਂ ਪਾ ਰਿਹਾ ਜੀ। ਵੀ ਤਾਂ ਹੁਣ ਇਹ ਪਹਿਲੀ ਵਾਰ ਦੇਖੀ ਹੈ ਜੀ ਜਿਹੜੀ ਇਹ ਸਰਕਾਰ ਆਈ ਹੈ ਪੰਜਾਬ ਦੇ ਵਿੱਚ, ਕਿਸੇ ਸੂਬੇ ਦੇ ਵਿੱਚ ਐਦੂ ਨਿਕੰਮੀ ਸਰਕਾਰ ਅਜੇ ਤੱਕ ਨਹੀਂ ਬਣੀ ਜੀ।
ਬਈ ਜਿਹੜਾ ਭ੍ਰਿਸ਼ਟਾਚਾਰ ਦਾ ਜਿਹੜਾ ਮੁੱਦਾ ਹੈ ਬਈ, ਉਹਦੇ ਤੇ ਜਿਵੇਂ ਵਿਜੇ ਸਿੰਗਲਾ ਨੂੰ, ਮਾਨਸਾ ਵਾਲੇ ਨੂੰ ਉਹਨਾਂ ਨੇ ਗ੍ਰਿਫਤਾਰ ਵੀ ਕੀਤਾ, ਉਦੋਂ ਬਾਅਦ 'ਚ ਉਹਦੇ ਕੋਈ ਮੁੱਦੇ ਤੇ ਕੁਛ ਗੱਲ ਹੀ ਨਹੀਂ ਕੀਤੀ, ਬਾਹਰ ਹੀ ਨਹੀਂ ਕੱਢੀ, ਉਵੇਂ ਹੀ ਉਹ ਸਰਕਾਰ 'ਚ ਵੀ ਹੈ, ਉਵੇਂ ਹੀ ਉਹ ਮੀਟਿੰਗਾਂ ਕਰ ਰਿਹਾ, ਵਿਧਾਨ ਸਭਾ ਜਾਂਦਾ। ਫਿਰ ਲੱਗਦਾ ਵੀ ਉਹਨਾਂ ਦਾ ਵੀ ਜਾਂਚ ਹੋਣੀ ਚਾਹੀਦੀ ਹੈ।
ਬਿਲਕੁਲ ਹੋਣੀ ਚਾਹੀਦੀ ਹੈ ਜੀ। ਤੇ ਇੱਕ ਇੱਧਰ ਆਪਣੇ ਹੈਗੇ ਆ, ਉਹ ਪਹਿਲਾਂ ਉਹਨਾਂ ਨੂੰ ਅਕਾਲੀ ਦਲ 'ਚੋਂ ਬਰਖਾਸਤ ਕੀਤਾ ਸੀ, ਇਹਨਾਂ ਨੇ ਟਿਕਟ ਦਿੱਤੀ ਹੈ ਜੀ, ਉਹ ਆਪਣੇ ਮਿੱਤਰ ਰਤਨ ਕੋਟ ਫੱਤਾ ਹੀ ਹੈ ਜੀ। ਉਹ ਦੇਖ ਲਓ ਤੁਸੀਂ ਸਾਰੇ ਹੀ ਇਹਨਾਂ ਦੇ ਉਹ ਬੁਰਾ ਹਾਲ ਹੋਇਆ ਪਿਆ ਜੀ ਇਹਨਾਂ ਦਾ। ਤੁਸੀਂ ਜਿਹੜਾ ਮਰਜ਼ੀ ਚੱਕ ਲਓ ਜੀ, ਹਰ ਇੱਕ ਦੇ ਵਿੱਚੋਂ ਤੁਹਾਨੂੰ ਦੱਸੀ ਇਹਨਾਂ ਵੀ ਕਰਨ ਤਾਂ ਸਹੀ, ਇੱਕ ਵਾਰੀ ਜਾਂਚ ਸਹੀ ਤਰੀਕੇ ਨਾਲ ਕਰਨ। ਬਦਲਾਖੋਰੀ ਦੀ ਰਾਜਨੀਤੀ ਦਾ ਕਰਨ ਦਾ ਕੋਈ ਫਾਇਦਾ ਹੀ ਨਹੀਂ ਜੀ। ਉਹ ਸਾਰੇ ਲੋਕਾਂ ਨੂੰ ਪਤਾ ਹੀ ਹੈ ਵੀ ਇਹ ਬਦਲਾਖੋਰੀ ਹੈ, ਇਹਦੇ 'ਚ ਕੋਈ ਐਵੇਂ ਲੋਕਾਂ ਦਾ ਧਿਆਨ ਭੜਕਾਉਣਗੇ, ਪਰ ਲੋਕ ਹੁਣ ਐਡੇ ਬੇਵਕੂਫ ਨਹੀਂ ਰਹੇ ਜੀ, ਉਹ ਕੰਮ ਖਤਮ ਹੋ ਗਿਆ ਹੁਣ।
ਚਲੋ ਬਈ, ਸਰਕਾਰ ਕਹਿੰਦੀ ਹੈ ਵੀ 500 ਕਰੋੜ ਦੀ ਜਾਇਦਾਦ ਉਹਨਾਂ ਦੇ ਵੀ ਇਹੋ ਜਿਹੀ ਹੈ ਜਿਹੜੀ ਬੇਨਾਮੀ ਹੈ। ਵੀ ਲੱਗਦਾ ਵੀ ਬਿਕਰਮਜੀਤ ਸਿੰਘ ਮਜੀਠੀਆ, ਤੁਹਾਨੂੰ ਲੱਗਦਾ ਵੀ ਉਹ ਅਣ ਐਲਾਨੀ ਜਿਹੜੀ ਜਾਇਦਾਦ ਆ ਉਹਨਾਂ ਦੇ, ਉਹ ਕਹਿੰਦੇ ਵੀ ਜਦੋਂ ਉਹ ਸਰਕਾਰ 'ਚ ਸੀਗੇ, ਜਦੋਂ ਮੰਤਰੀ ਸੀਗੇ ਊਰਜਾ ਦੇ, ਉਹ ਉਹਨਾਂ ਨੇ ਬਹੁਤ ਸਾਰੀਆਂ ਕੰਪਨੀਆਂ 'ਚ ਆਪਦੇ ਹਿੱਸੇ ਪਾ ਲਏ, ਬਹੁਤ ਸਾਰੀਆਂ ਕੰਪਨੀਆਂ ਨੂੰ ਉਹਨਾਂ ਨੇ ਫਾਇਦਾ ਦਿੱਤਾ।
ਨਹੀਂ ਬਈ, ਉਹ ਤਾਂ ਜੱਦੀ ਪੁਸ਼ਤੀ ਦਾ ਅਮੀਰ ਹੈ ਯਾਰ। ਉਹਦਾ ਜਹਾਜ਼ ਉਹਨਾਂ ਕੋਲੇ ਉਦੋਂ ਦੇ ਆਪਣੇ ਪੰਜਾਬ ਗੌਰਮੈਂਟ ਕੋਲੇ ਹੈ ਨਹੀਂ ਸੀ। ਉਹ ਤਾਂ ਜੱਦੀ ਪੁਸ਼ਤੀ ਅਮੀਰ ਆ ਬਈ, ਉਹਨਾਂ ਦੇ ਕੀ ਹੈ ਝੂਠਾ ਪਰਚਾ ਪਾ ਕੇ ਯਾਰ ਗਲਤ ਗੱਲ ਹੈ ਇਹਨਾਂ ਵਾਸਤੇ ਇਹ।
ਮਤਲਬ ਮਜੀਠੀਆ ਸਾਹਿਬ ਕੋਲੇ ਜਹਾਜ਼ ਉਦੋਂ ਦੇ ਆ ਜਦੋਂ ਸਰਕਾਰ ਕੋਲੇ ਨਹੀਂ ਹੁੰਦੇ ਸੀ।
ਤਿੰਨ ਜਹਾਜ਼ ਸੀ ਬਈ ਉਹਨਾਂ ਕੋਲੇ, ਤਿੰਨ ਜਹਾਜ਼ ਸੀ ਉਹਨਾਂ ਕੋਲੇ ਤੇ ਇੱਕ ਗੱਡੀ ਰੋਇਲ ਰੋਇਸ ਉਹਨਾਂ ਕੋਲੇ ਉਦੋਂ ਦੀ ਹੈ। ਮਤਲਬ ਵੀ ਆਪਣੇ ਇੰਡੀਆ 'ਚ ਪੰਜ ਗੱਡੀਆਂ ਸੀ ਤੇ ਪੰਜਾਬ 'ਚ ਪਹਿਲੀ ਸੀ ਉਹਨਾਂ ਦੀ ਉਦੋਂ ਦੇ। ਮਤਲਬ ਵੀ ਜੱਦੀ ਬਸਤੀ ਅਮੀਰ ਬੰਦੇ ਆ ਯਾਰ ਉਹ, ਐਵੇਂ ਕਹੀ ਜਾਣਾ ਵੀ ਉਹਨਾਂ ਦੇ ਪੈਸੇ।
ਬਈ ਕੀ ਲੱਗਦਾ ਵੀ ਜਿਹੜੇ ਜਦੋਂ ਪਹਿਲਾਂ ਵੀ ਐਸਆਈਟੀਆਂ ਬਣਦੀਆਂ ਰਹੀਆਂ, ਉਹ ਵੀ ਚਲਾਨ ਪੇਸ਼ ਨਹੀਂ ਕਰ ਪਾਈਆਂ, ਹੁਣ ਵੀ ਇਹ ਉਸੇ ਤਰ੍ਹਾਂ ਹੋਊਗਾ ਜਾਂ ਐਤਕੀ ਸਰਕਾਰ, ਭਗਵੰਤ ਸਿੰਘ ਮਾਨ ਨੇ ਕੱਲ੍ਹ ਹੀ ਪ੍ਰੈਸ ਕਾਨਫਰੰਸ ਕਿਹਾ ਵੀ ਐਤਕੀ ਤਾਂ ਅਸੀਂ ਪੱਕੇ ਪੈਰੀ ਕੰਮ ਕੀਤਾ, ਵੀ ਐਤਕੀ ਅਸੀਂ ਉਹਨੂੰ ਇੰਨੀ ਆਸਾਨੀ ਨਾਲ ਛੱਡਣ ਵਾਲੇ ਨਹੀਂ।
ਨਹੀਂ ਨਹੀਂ, ਬਿਲਕੁਲ ਬਈ, ਪਹਿਲਾਂ ਤੁਸੀਂ 5 ਸਾਲ ਕਾਂਗਰਸ ਸਰਕਾਰ ਵੀ ਰਹਿ ਗਈ ਚੁੱਕੀ ਆ, ਉਹਨਾਂ ਨੇ ਬਥੇਰੇ ਦਾਅਵੇ ਕੀਤੇ, ਮਜੀਠੀਆ ਸਾਹਿਬ ਤੇ ਕੇਸ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਆਖਰ ਨੂੰ ਜਿੱਤ ਮਜੀਠੀਆ ਸਾਹਿਬ ਦੀ ਹੋਈ ਆ। ਹੁਣ ਵੀ ਤੁਹਾਡੇ ਸਾਹਮਣੇ ਕੋਈ ਲੰਮਾ ਸਮਾਂ ਨਹੀਂਗਾ, ਤੁਹਾਨੂੰ ਜਲਦ ਪਤਾ ਲੱਗੇ ਮਜੀਠੀਆ ਸਾਹਿਬ ਬਾਹਰ ਆਉਣਗੇ, ਬਸ ਚੜ੍ਹਦੀ ਕਲਾ ਵਿੱਚ ਹੀ ਰਹਿਣਗੇ ਜੀ। ਇਹ ਜਿੰਨੀਆਂ ਮਰਜ਼ੀ ਝੂਠੀਆਂ ਕੇਸ ਬਣਾ ਲੈਣ ਭਗਵੰਤ ਮਾਨ ਸਰਕਾਰ, ਇਹ ਜਮਾਂ ਸਿਰੇ ਦਾ ਨਖਿੱਧ ਮੁੱਖ ਮੰਤਰੀ ਆ। ਇਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਹੈਗਾ, ਸਾਰਿਆਂ ਨੂੰ ਪਤਾ ਹੈਗਾ, ਇਹਦੇ ਹੱਥ 'ਚ ਪਾਵਰ ਹੀ ਨਹੀਂ ਜੀ। ਕੇਜਰੀਵਾਲ ਦਿੱਲੀ ਤੋਂ ਸਾਰੀ ਇਹਨਾਂ ਦੀ ਟੀਮ ਚਲਾ ਰਹੀ ਆ, ਇਹ ਤਾਂ ਇੱਕ ਬਸ ਇੱਕ ਸਿੱਲਾਂ ਤੇ ਚੱਲਣ ਵਾਲਾ ਮੁੱਖ ਮੰਤਰੀ ਆ ਜੀ, ਇਹਦੇ ਹੱਥ ਕੋਈ ਨਹੀਂਗਾ। ਜਿਵੇਂ ਕੇਜਰੀਵਾਲ ਲਿਖਤੀ ਰੂਪ ਵਿੱਚ ਤਾਂ ਮਾਫੀਆਂ ਮੰਗੀ ਜਾਂਦਾ ਮਜੀਠੀਆ ਸਾਹਿਬ ਤੋਂ, ਅੱਜ ਉਹਨਾਂ ਨੂੰ ਇਹਨਾਂ ਨੂੰ ਨਸ਼ੇ ਤੇ ਯਾਦ ਆ ਗਿਆ ਜੀ।
ਨਸ਼ੇ ਬਈ ਯਾਰ ਸਾਡੀ ਮੰਡੀ 'ਚ ਵੇਚਦੇ ਆ ਬੰਦੇ, ਉਹਨਾਂ ਕਿਹਦਾ ਢਾਦਾ ਘਰ? ਛੱਜ ਘਾੜਾਂ ਕੋਲੇ ਦੋ ਦੋ ਮੰਜ਼ਲਾ ਕੋਠੀਆਂ ਕਿੱਥੋਂ ਆ ਗਈਆਂ? ਸਾਡੇ ਤਾਂ ਪਈਆਂ ਨਹੀਂ। ਜੇ ਜਾਇਦਾਦ ਵਾਲੇ ਬੰਦੇ ਅਸੀਂ, ਜ਼ਮੀਨ ਜਾਂ ਸਾਡੇ ਤੋਂ ਪਈਆਂ ਨਹੀਂ ਕੋਠੀਆਂ ਹੋ ਜੀਆਂ, ਉਹਨਾਂ ਨੇ ਕਿੱਥੋਂ ਬਣੇ? ਉਹਨਾਂ ਦੇ ਕਿੰਨੇ ਘਟਾਤੇ? ਸਭ ਮਿਲੇ ਭੁਗਤਾ ਬਾਈ, ਸਾਰੇ ਮਿਲੇ ਭੁਗਤਾ।
ਸਰਕਾਰ ਦੀ ਸ਼ਹਿ ਤੇ ਨਸ਼ਾ ਵਿਕਦਾ, ਜਿੰਨਾ ਮਰਜ਼ੀ ਇਹ ਪੋਸਟਰ ਲਾ ਲੈਣ ਯੁੱਧ ਨਸ਼ਿਆਂ ਵਿਰੁੱਧ, 1% ਵੀ ਜੇ ਕਹਿ ਦੇਣ ਬਈ 1% ਵੀ ਇਹਨਾਂ ਨੇ ਖਤਮ ਕੀਤਾ, ਅਸੀਂ ਕਹਿੰਦੇ ਵਧਿਆ ਗਾ। ਅਸੀਂ ਪਿੰਡਾਂ 'ਚ ਰਹਿੰਦੇ ਹਾਂ, ਸਾਨੂੰ ਪਤਾ, ਇੱਥੇ ਦੱਸ ਨਹੀਂ ਸਕਦੇ ਕਿ 5 5 7 7 ਨਸ਼ੇੜੀ ਇੱਥੇ ਹਰ ਵਕਤ ਡਿੱਗੇ ਰਹਿੰਦੇ ਆ, ਕੋਈ ਸਮਾਨ ਨਹੀਂ ਛੱਡਦੇ, ਚੋਰੀਆਂ ਕਰਦੇ ਆ। ਇਹ ਤਾਂ ਇੱਕ ਸਿਰਫ ਇਹਨਾਂ ਦਾ ਇਸ਼ਤਿਹਾਰਾਂ ਦੇਣ ਦਾ ਕੰਮ ਆ। ਯੁੱਧ ਨਸ਼ਿਆਂ ਵਿਰੁੱਧ ਬਿਲਕੁਲ 1% ਵੀ ਨਹੀਂ, 0% ਨਸ਼ਾ ਖਤਮ ਹੋਇਆ ਬਈ ਜੀ, ਵਧਿਆ ਨਸ਼ਾ ਪੂਰਾ।
ਸਰਕਾਰ ਤਾਂ ਕਹਿੰਦੀ 31 ਮਈ ਤੋਂ ਬਾਅਦ ਨਸ਼ਾ ਖਤਮ ਹੀ ਹੋ ਗਿਆ, ਤੁਹਾਡੇ ਪਿੰਡ ਖਤਮ ਹੋ ਗਿਆ?
ਆਹ ਸਾਡੇ ਨਾਲ ਹੀ ਖੇਤ ਨੂੰ ਪਹੀ ਜਾਂਦੀ ਆ ਇੱਧਰ ਨੂੰ, ਤੁਸੀਂ ਹੁਣ ਚੱਲ ਪਓ, ਪਰ ਹੁਣ ਤਾਂ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਹੋ ਗਿਆ, ਤੜਕੇ ਆ ਜਾਓ 8 ਵਜੇ ਤੇ ਤੁਹਾਨੂੰ ਮੈਂ ਦਿਖਾ ਦੂੰਗਾ। ਪਹਿਲਾਂ ਤਾਂ ਨਾ ਉਹ ਆਸਾ ਪਾਸਾ ਕਰ ਲੈਂਦੇ ਸੀਗੇ, ਹੁਣ ਤਾਂ ਬਿਲਕੁਲ ਸ਼ਰੇਆਮ ਪਹੀ ਦੇ ਉੱਪਰ ਬੈਠ ਕੇ ਉਹ ਸਾਡਾ ਹੁਣ ਅਸੀਂ ਆਪਾਂ ਰਿਸ਼ਤਾ ਕਰਾਇਆ ਸੀਗਾ ਅਸੀਂ, ਉਹ ਮੁੰਡਾ ਹੁਣ ਮਰਿਆ ਪਿੱਛੇ ਜੇ, ਉਹ ਕਿੱਥੋਂ ਆਈ ਜਾਂਦਾ ਜੀ ਨਸ਼ਾ ਫਿਰ? ਜੇ ਇਹਨਾਂ ਨੇ ਨਸ਼ਾ ਹੀ ਬੰਦ ਕਰਤਾ, ਤੁਹਾਨੂੰ ਆ ਜਾਓ ਤੁਸੀਂ, ਤੁਹਾਨੂੰ ਜਮਾਂ ਲਾਈਵ ਤਸਵੀਰਾਂ ਦਿਖਾਵਾਂਗੇ, ਤੁਸੀਂ ਕੈਮਰੇ 'ਚ ਰਿਕਾਰਡ ਕਰ ਲਿਓ। ਐਂ ਪਹੀ ਤੇ ਐਂ ਬੈਠੇ ਹੁੰਦੇ, ਅਸੀਂ ਖੇਤ ਜਾਣ ਤੋਂ ਡਰਦੇ ਹਾਂ, ਸਾਡੇ ਚੋਰੀਆਂ ਵੀ ਹੁੰਦੀਆਂ ਉੱਧਰ, ਤੇ ਐਂ ਤੁਹਾਨੂੰ ਦਿਖਾ ਦਿਆਂਗੇ ਵੀ ਇੱਕ ਇੱਥੇ ਲਾਈ ਜਾਂਦਾ, ਇੱਕ ਉਹ ਲਾਈ ਜਾਂਦਾ, ਇੱਕ ਉਹ ਲਾਈ ਜਾਂਦਾ, ਸ਼ਰੇਆਮ ਲਾਉਂਦੇ।
ਪੁਲਿਸ ਵਾਲੇ ਦਾ ਮੁੰਡਾ ਹੈ, ਹੁਣ ਉਹ ਵਿਚਾਰਾ ਬੈੱਡ ਤੇ ਮਤਲਬ ਵੀ ਮੌਤ ਦੇ ਕਿਨਾਰੇ ਪਿਆ, ਜਿਹੜਾ ਮੇਰਾ ਸਾਡਾ ਪ੍ਰਾਹੁਣਾ ਹੈਗਾ, ਤੇ ਮੇਰਾ ਭਾਣਜਾ ਉਹਨੂੰ ਮਿਲ ਜਾਂਦਾ, ਕਿੱਥੋਂ ਮਿਲਦਾ ਚਿੱਟਾ? ਤੇ ਪੁਲਿਸ ਨੂੰ ਪਤਾ ਹੈਗਾ, ਪੁਲਿਸ ਨੂੰ ਮਾੜਾ ਮੋਟਾ ਘੂਰ ਕੇ ਛੱਡ ਦਿੰਦੀ ਹੈ, ਕੋਈ ਗੱਲ ਹੈ ਕੋਈ?
ਆ ਜਿਹੜੇ ਘਰ ਢਾਉਂਦੇ ਉਹ ਵੀ ਕੰਧ ਮੂਹਰਲੀ ਢਾਹ ਦਿੰਦੇ ਆ।
ਉਹ ਤਾਂ ਬਈ ਯਾਰ ਉਂਡ ਬੂੰਗਾ ਯਾਰ, ਮਾੜਾ ਮੋਟਾ ਕੋਈ ਕਿਸੇ ਦਾ ਘਾਟ ਆਇਆ ਸਹੀ ਪ੍ਰੋਪਰ ਐ ਦੱਸੋ, ਕੰਧ ਢਾਉਂਦੇ ਆ ਮੂਹਰਲੀ। ਮੈਂ ਕਿਹਾ ਨਾ ਸਾਡੀ ਮੰਡੀ 'ਚ ਹੈਗੇ ਆ ਕਰਨ ਥੱਲੇ ਛੱਜ ਘਰਾਂ ਦੇ ਕੋਠੀਆਂ ਦੋ ਦੋ ਮੰਜ਼ਲੀਆਂ ਕਿੱਥੋਂ ਪੈ ਗਈਆਂ ਬਈ?
ਕੀ ਕੰਮ ਕਰਦਾ? ਕੰਮ ਤਾਂ ਪੁੱਛਣ ਉਹਨਾਂ ਨੂੰ। ਬਲੈਕ ਹੀ ਕਰੀ ਆ ਉਹਨਾਂ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਵੀ ਕਰਦੇ ਆ ਉਹ। ਉਹਨਾਂ ਨੂੰ ਪੁੱਛਣ ਜਾ ਕੇ ਵੀ ਤੁਹਾਡੇ ਕੋਲੇ ਆ ਮੰਜ਼ਿਲ ਕੀ, ਤੁਹਾਡੇ ਕੋਲੇ ਆਮਦਨ ਦਾ ਸਾਧਨ ਹੈ, ਕਿਵੇਂ ਕੋਠੀਆਂ ਪਈਆਂ? ਕੱਖ ਨਹੀਂ ਬਾਈ, ਕੁਛ ਨਹੀਂ ਕਰਦੇ ਗਏ ਬਸ।
ਇਦੋਂ ਪਹਿਲਾਂ ਨਾ ਜੀ ਕਾਫੀ ਟਾਈਮ ਹੋ ਗਿਆ, ਕਮੇਟੀ ਬਣੀ ਸੀਗੀ, ਲੱਖਾ ਸਿਧਾਣਾ ਵੀ ਆਇਆ ਸੀਗਾ ਇੱਥੇ, ਉਹ ਮੰਡੀ ਦੀ ਕਮੇਟੀ ਬਣੀ ਸੀ, ਸਾਡੇ ਆਪਣੇ ਇੱਕ ਦੋ ਮਿੱਤਰ ਸੀਗੇ ਵਿੱਚ, ਇਹਨਾਂ ਨੇ ਕਰ ਕਰਾ ਕੇ ਉਹਨਾਂ ਤੇ ਪਰਚਾ ਦਿੱਤਾ ਜੀ, ਕਮੇਟੀ ਵਾਲਿਆਂ ਤੇ ਦੇਤਾ। ਤੇ ਹਾਂ, ਉਹਨਾਂ ਤੇ ਪਰਚਾ ਹੋ ਗਿਆ ਤੇ ਉਹਨਾਂ ਨੂੰ ਆਂਹਦੇ ਵੀ ਤੁਹਾਨੂੰ ਗ੍ਰਿਫਤਾਰ ਨਹੀਂ ਕਰਨਾ, ਬਸ ਐਂ ਕਰਨਾ ਸੀ, ਉਹ ਕਰਨਾ ਸੀ।
ਅੱਛਾ, ਜਿਹੜੇ ਨਸ਼ਾ ਰੋਕਦੇ ਸੀ ਉਹਨਾਂ ਤੇ ਪਰਚਾ?
ਉਦੋਂ ਬਾਅਦ ਉਹ ਕੈਂਸਲ ਕੂੰਸਲ ਵੀ ਹੋ ਗਿਆ ਪਰਚਾ, ਪਰ ਉਦੋਂ ਬਾਅਦ ਉਹ ਕਮੇਟੀ ਭੰਗ ਹੋ ਗਈ।
ਨਹੀਂ, ਕਿਸਾਨ ਬਾਈ ਕੈਂਸਲ ਕਰਾਇਆਗਾ।
ਸਭ ਡਰਦੇ ਡੁਰਦੇ
ਜੇ ਕਿਸਾਨ ਯੂਨੀਅਨ ਨਾ ਹੁੰਦੀ ਨਾ, ਉਹ ਮੁੰਡੇ ਤੇ ਪਰਚਾ ਕਟਿਆ ਨਹੀਂ ਪ੍ਰਦੀਪ ਸਿੰਘ ਫੌਜੀ ਸਾਡੇ ਤੇ।
ਹੁਣੇ ਜੇ ਭਾਈ ਬਖਤੌਰ ਵੀ ਜਿਹੜੇ ਉਹ ਹੋਇਆ ਕਿ ਇੱਕ ਫੌਜੀ ਜਿਹੜਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾਉਂਦਾ ਸੀ, ਖੇਡਾਂ ਵੱਲ ਲਾਉਂਦਾ ਸੀ, ਉਹਦੀਆਂ ਲੱਤਾਂ ਤੋੜਤੀਆਂ।
ਭਰਾਵਾ ਡਰ ਲੱਗਦਾ ਤਾਂ ਉਹਦਾ ਨਾਂ ਹੁਣ ਲੈਣਾ ਕਿਸੇ ਦਾ ਔਖਾ ਹੈ। ਮੰਡੀ 'ਚ ਬਥੇਰੇ ਵੇਚਦੇ ਆ, ਵੱਡੇ ਵੱਡੇ ਮਗਰਮੱਛ ਛੱਡ ਤੇ ਪੁਲਿਸ ਨੇ ਰੇਡਾਂ ਪਾ ਪਾ ਛੱਡੀਆਂ ਉਹਨਾਂ ਦੇ ਘਰਾਂ 'ਚ, ਉਹਨਾਂ ਨੂੰ ਫੜ ਕੇ ਕਿਉਂ ਨਹੀਂ ਲਗਾਏ? ਜੋ ਸਮਾਨ ਮਿਲ ਗਿਆ ਉਹਨਾਂ ਤੋਂ, ਕੁਛ ਨਾ ਕੁਛ ਤਾਂ ਮਿਲਿਆ, ਉਹ ਤੋਂ ਪਤਾ ਕਿ ਬਰਾਮਦ ਕਰਾਉਂਦੇ ਗਾਂਹ ਦੀ ਗਾਂਹ ਕਿਤੋਂ। ਹੁਣ ਇੱਕ ਬੰਦਾ ਤਾਂ ਵੇਚਦਾ ਨਹੀਂਗਾ।
ਆ ਛੋਟੇ ਆ ਜਿਹੜੇ, ਉਹਨਾਂ ਨੂੰ ਜਿਹੜੇ ਆਪ ਖਾਈ ਜਾਂਦੇ, ਵੇਚੀ ਜਾਂਦੇ, ਉਹਨਾਂ ਨੂੰ ਫੜ ਲੈਂਦੇ ਆ।
ਉਹ ਕਿਹੜੇ ਬਾਈ ਯਾਰ, ਉਹੀ ਆ, ਕਿਹਨੂੰ ਫੜ ਕੇ ਉਹਦੀ ਛੱਡ ਦਿੰਦੇ ਆ ਵੀ ਬਰਾਮਦ ਨਹੀਂ ਹੋਇਆ, ਫਲਾਣਾ ਨਹੀਂ ਹੋਇਆ, ਕੁਛ ਨਹੀਂ ਬਾਈ, ਉਹੀ ਆ ਇਹ ਸਭ ਕੁਛ। ਸਾਰੇ ਯਾਰ ਰਲ ਮਿਲ ਕੇ ਚੱਲਦਾ ਕੰਮ ਯਾਰ।
ਕੱਲ੍ਹ ਜੀ ਆਪਣੇ ਝਿੰਜਰ ਸਾਹਿਬ ਵੀ ਮੰਨ ਕੇ ਚੱਲੋ ਤੁਸੀਂ ਇੱਕ SOI ਦੇ ਸੀਗੇ ਪ੍ਰਧਾਨ, ਸ਼ਾਂਤਮਈ ਉਹ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ, ਮੀਡੀਆ ਨੇ ਕਵਰ ਕੀਤਾ, ਸਾਰਾ ਕੁਝ ਦੇਖਿਆ, ਉਹਨਾਂ ਨੇ ਕੁਝ ਨਹੀਂ ਕਰਿਆ, ਕੋਈ ਹੁੱਲੜਬਾਜ਼ੀ ਨਹੀਂ ਕਰੀ, ਤੇ ਕੱਲ੍ਹ ਉਹਨਾਂ ਨੂੰ ਚੱਕ ਲਈ। ਕਹਿਣ ਦਾ ਭਾਵ ਜਿਵੇਂ ਪਹਿਲੀ ਵਾਰ ਦੇਖਿਆ ਜੀ, ਇਦੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਈਆਂ ਵਿੱਚ ਵਿਰੋਧੀ ਵੀ ਹੁੰਦੇ ਆ, ਬੋਲਦੇ ਵੀ ਸੀਗੇ, ਕੋਈ ਗੱਲ ਨਹੀਂ, ਬੋਲੀ ਜਾਂਦੇ, ਹਰ ਇੱਕ ਨੂੰ ਹੱਕ ਹੁੰਦਾ ਬੋਲਣ ਦਾ। ਪਹਿਲੇ ਵਾਰੀ ਦੇਖਿਆ ਜੀ ਵੀ ਮੰਨ ਕੇ ਚੱਲੋ ਜਿਹੜਾ ਬੋਲ ਗਿਆ, ਜਿਹਨੇ ਕੋਈ ਪੋਸਟ ਪਾਤੀ, ਸਮਝ ਲਓ ਵੀ ਉਹਦੀ ਤਿਆਰੀ ਆ, ਉਹਦੇ ਤੇ ਪਰਚਾ ਪਊਗਾ ਹੀ ਪਊਗਾ।
ਸਾਨੂੰ ਵੀ ਡਰ ਲੱਗਦਾ ਬਾਈ, ਆ ਤੈਨੂੰ ਕਹੀ ਤਾਂ ਜਾਂਦੇ ਆ, ਕੋਈ ਪਤਾ ਨਹੀਂ ਇਹਨਾਂ ਦਾ।
ਸੁਖਪਾਲ ਖਹਿਰਾ ਵੀ ਕਹਿੰਦੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਸਰਕਾਰ ਦੀਆਂ ਪੋਲਾਂ ਖੋਲ੍ਹਣ ਦੀ ਸਜ਼ਾ ਮਿਲ ਰਹੀ ਹੈ।
ਸਹੀ ਹੈ ਬਈ, ਜਮਾਂ ਬਿਲਕੁਲ।
ਬਿਲਕੁਲ, ਮਜੀਠੀਆ ਸਾਹਿਬ ਕੋਲੇ ਪ੍ਰੂਫ ਹੀ ਇੰਨੇ ਪਏ ਜੀ ਨਖਿੱਧ ਸਰਕਾਰ ਦੇ ਜੀ। ਮਜੀਠੀਆ ਸਾਹਿਬ ਕੋਲ ਹਰ ਇੱਕ ਮੰਤਰੀ ਦੇ, ਮੁੱਖ ਮੰਤਰੀ ਦੇ, ਬਸ ਇਹ ਤੋਂ ਮਜੀਠੀਆ ਸਾਹਿਬ ਤੋਂ ਇੰਨਾ ਡਰੇ ਪਏ ਆ ਇਹ, ਕਿਉਂਕਿ ਇਹਨਾਂ ਨੂੰ ਪਤਾ 2027 ਵਿੱਚ ਇਹਨਾਂ ਨੂੰ ਵੱਧ ਤੋਂ ਵੱਧ 2 ਤੋਂ 4 ਸੀਟਾਂ ਆਉਣਗੀਆਂ ਆਮ ਪਾਰਟੀ ਨੂੰ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣ ਰਹੀ ਹੈ ਜੀ। ਬਸ ਇਸ ਕਰਕੇ ਅਕਾਲੀ ਦਲ ਨੂੰ ਬਦਨਾਮ ਕਰਨ ਦੇ ਮਾਰੇ ਇਹ ਸਾਜ਼ਿਸ਼ਾਂ ਚੱਲ ਰਹੇ ਆ, ਪਰ ਇਹ ਸਾਜ਼ਿਸ਼ਾਂ ਜੇ ਕਾਮਯਾਬ ਨਾ ਅੱਜ ਹੋਣਗੇ ਨਾ ਕਦੇ ਨਾ ਹੋਣਗੇ। ਬਿਕਰਮਜੀਤ ਮਜੀਠੀਆ ਤੇ ਸ਼੍ਰੋਮਣੀ ਅਕਾਲੀ ਦਲ ਦੀ ਆਖਰ ਨੂੰ ਜਿੱਤ ਹੋਣੀ ਆ, ਤੁਹਾਡੇ ਸਾਹਮਣੇ ਹੈ ਜੀ, ਚੜ੍ਹਦੀ ਕਲਾ ਵਿੱਚ ਹੀ ਹੋਣੀ ਆ।
ਮਜੀਠੀਆ ਨੂੰ ਸਜ਼ਾ ਇਹੀ ਹੈ ਜੀ। ਮਜੀਠੀਆ ਨੇ ਜਿਹੜੀਆਂ ਆਪਣੀਆਂ ਫੋਟੋਆਂ ਨਹੀਂ ਕੀਤੀਆਂ ਗਈਆਂ ਉਹ, ਹਾਂ ਬਸ ਉਹਦਾ ਕਰਕੇ ਇਹ ਸਜ਼ਾ ਗਈ ਉਹਨੂੰ।
ਨੀਲੀ।
ਉਹਨੇ ਕਿਹਾ ਤਾਂ ਸੀ ਵੀ ਜਾਂ ਡਿਲੀਟ ਮਾਰ ਦਿਓ ਤੇ ਨਹੀਂ ਤੁਹਾਨੂੰ ਦੱਸਾਂਗੇ, ਉਹੀ ਗੱਲ ਹੋ ਗਈ ਭਾਈ।
ਇਹ ਵੀ ਪਹਿਲੀ ਵਾਰ ਹੋਇਆ ਬਈ ਵੀ ਕਿਸੇ ਵਿਰੋਧੀ ਧਿਰ ਦੇ ਆਗੂ ਇੱਕ ਦੂਜੀ ਪਾਰਟੀ ਦੇ ਆਗੂ ਦੇ ਹੱਕ 'ਚ ਖੜੇ। ਹੁਣ ਬੀਜੇਪੀ ਵੀ ਖੜ ਗਈ, ਕਾਂਗਰਸ ਦੇ ਵੀ ਸਾਰੇ ਮੇਨ ਬੰਦੇ ਖੜ ਗਏ। ਲੱਗਦਾ ਵੀ ਸਾਰੇ ਹੀ ਰਲੇ ਮਿਲੇ ਆ ਕਿ ਤੁਹਾਨੂੰ ਵੀ ਲੱਗਦਾ?
ਨਹੀਂ ਬਈ, ਇਨਸਾਨੀਅਤ ਤਾਂ ਹੈਗੀ ਆ ਨਾ ਕਿਤੇ ਨਾ ਕਿਤੇ। ਹਾਂ, ਸੱਚਾਈ ਮਗਰ ਖੜੇ ਆ ਯਾਰ।
ਸੱਚਾਈ ਮਗਰ ਖੜੇ ਆ ਬਈ ਸਾਰੇ।
ਜੇ ਬੰਦਾ ਝੂਠਾ ਤਾਂ ਕੌਣ ਖੜਦਾ ਯਾਰ? ਨਸ਼ੇ ਵਾਲੇ ਮਗਰ ਕੌਣ ਖੜੂਗਾ, ਦੱਸ ਦਿਓ ਬਈ, ਤੁਸੀਂ ਖੜ ਜਾਓਗੇ?
ਕੋਈ ਨਹੀਂ ਖੜਦਾ ਬਈ ਨਸ਼ੇ ਵਾਲੇ ਮਗਰ।
ਤੇ ਇਸ ਤੋਂ ਪਹਿਲਾਂ ਆਪਣਾ ਖੈਰੇ ਨੂੰ ਫੜੇ ਸੀਗੇ ਇਹਨਾਂ ਨੇ, ਉਦੋਂ ਕੀ ਹੋਇਆ ਸੀਗਾ? ਖੈਰੇ ਤੇ ਵੀ ਇਸੇ ਤਰ੍ਹਾਂ ਹੀ ਰੇਡ ਮਾਰੀ ਸੀ, ਸੁਬਾਹ ਸੁਬਾਹ ਰੇਡ ਮਾਰੀ ਸੀਗੀ, ਕੋਈ ਵਾਰੰਟ ਨਹੀਂ ਸੀ। ਉਸੇ ਤਰ੍ਹਾਂ ਹੀ ਇੱਧਰ ਸੀਗਾ, ਜਦੋਂ ਮੰਨ ਕੇ ਚੱਲੋ ਇੱਕ ਚੁਣਿਆ ਹੋਇਆ ਨੁਮਾਇੰਦਾ ਹੀ, ਉਹਨਾਂ ਦੀ ਮਿਸਿਜ ਹੈ ਗਨੀਵ ਕੌਰ, ਜਦੋਂ ਉਹ ਮੰਗ ਰਹੇ ਆ ਵੀ ਸਾਨੂੰ ਦੱਸੋ ਕਿਸ ਬੇਸ ਤੇ ਆਏ ਹੋ, ਫਿਰ ਦੱਸਣਾ ਤਾਂ ਚਾਹੀਦਾ ਸੀਗਾ ਨਾ ਜੀ। ਚਲੋ ਫੜ ਲਓ, ਕੋਈ ਗੱਲ ਨਹੀਂ, ਜੇ ਗੁਨਾਹ ਕੀਤਾ ਸਜ਼ਾ ਵੀ ਦੇ ਦੇਣ, ਕੋਈ ਗੱਲ ਨਹੀਂ, ਪਰ ਦਿਖਾਓ ਤਾਂ ਸਹੀ, ਕੋਈ ਸਰਚ ਵਾਰੰਟ ਨਹੀਂ, ਕੋਈ ਕੁਛ ਨਹੀਂ।
ਇੱਕ ਦੋ ਬੰਦਿਆਂ ਨੂੰ ਛੱਡ ਕੇ ਤੇ ਦੂਜੀ ਪੁਲਿਸ ਨੂੰ ਤਾਂ ਪਤਾ ਹੀ ਨਹੀਂ ਸੀ ਪਰਚਾ ਕਾਹਦਾ ਹੈ। ਮੇਨ ਮੇਨ ਦੋ ਬੰਦਿਆਂ ਨੂੰ ਪਤਾ ਹੋਊਗਾ, ਵੱਧ ਤੋਂ ਵੱਧ ਤਿੰਨ ਜਿਹੜੇ ਅਫਸਰ ਵੱਡੇ ਅਫਸਰ ਸੀ ਉਹਨਾਂ ਨੂੰ ਪਤਾ ਹੋਊਗਾ, ਦੂਜਿਆਂ ਨੂੰ ਪਤਾ ਹੀ ਨਹੀਂ ਵੀ ਪਰਚਾ ਕਾਹਦਾ ਕੱਟਿਆ ਹੋਇਆ।
ਪੁਲਿਸ ਨੂੰ ਵੀ ਹਨੇਰੇ 'ਚ ਹੀ ਰੱਖ ਕੇ ਲਿਆ।
ਜਮਾਂ ਬਈ ਯਾਰ, ਬਸ ਠੀਕ ਹੈ, ਚੱਲੀ ਜਾਂਦਾ ਕੰਮ, ਰਹਿ ਗਿਆ ਸਵਾ ਕੁ ਸਾਲ, ਸਭ ਕੁਝ ਜਿਵੇਂ ਕਰੀ ਜਾਂਦੇ ਆ ਉਵੇਂ ਹੀ ਹੋਊ ਇਹਨਾਂ ਨਾਲ ਵੀ।
ਘਰੇ ਐ ਰੇਡ ਕਰੀ ਆ ਮਜੀਠੀਆ ਸਾਹਿਬ ਦੇ, ਜਿਵੇਂ ਪਤਾ ਨਹੀਂ ਮਜੀਠੀਆ ਸਾਹਿਬ ਕਿੱਡੇ ਕੁ ਵੱਡੇ ਡਾਕੂ ਹੁੰਦੇ ਆ।
ਉਹ ਤਾਂ ਕਹਿੰਦੇ
ਹੈ ਮਜੀਠੀਆ ਸਾਹਿਬ ਦੇ ਬੈੱਡਰੂਮ ਤੱਕ ਅੰਦਰ ਤੱਕ ਗਏ ਆ, ਬੱਚਿਆਂ ਤੋਂ ਤੱਕ ਡਰਾਉਣ ਦੀ ਕੋਸ਼ਿਸ਼ ਕੀਤੀ ਹੈ ਮਜੀਠੀਆ ਸਾਹਿਬ ਦੇ ਨੂੰ ਵੀ ਤੁਸੀਂ ਮੁਲਾਜ਼ਮ ਹੋ, ਠੀਕ ਆਏ ਹੋ, ਤੁਸੀਂ ਇਨਕੁਆਰੀ ਕਰੋ, ਆਪਦੀ ਪੁੱਛ-ਦੱਸ ਕਰੋ, ਬੈੱਡਰੂਮ ਤੱਕ ਜਾਣ ਦਾ ਕੀ ਮਤਲਬ ਹੈਗਾ?
ਬਾਕੀ ਮਜੀਠੀਆ ਸਾਹਿਬ ਨੇ ਬਈ ਸਹਿਯੋਗ ਹੀ ਦਿੱਤਾ, ਜਿੰਨੇ ਵਾਰੀ ਸੱਦਿਆ ਸੈੱਟ ਦੇ ਸਾਹਮਣੇ ਪੇਸ਼ ਹੋਏ ਆ। ਐਡੀ ਕੋਈ ਗੱਲ ਨਹੀਂ ਸੀ, ਜੇ ਇਹਨੂੰ ਭੇਜ ਦਿੰਦੇ ਸਾਹਮਣੇ ਤੇ ਪੇਸ਼ ਹੁੰਦੇ ਜ਼ਰੂਰ, ਜੇ ਉੱਥੇ ਗ੍ਰਿਫਤਾਰੀ ਕਰਨੀ ਸੀ ਕਰ ਲੈਂਦੇ। ਇਹ ਤਾਂ ਮੈਨੂੰ ਲੱਗਦਾ ਐ ਦਾਊਦ ਇਬਰਾਹਿਮ ਨੂੰ ਜਿਵੇਂ ਕਰਨਾ ਹੁੰਦਾ ਐ ਚੱਕ ਕੇ ਪੇਸ਼ ਕੀਤੀ ਗਈ ਸਾਰੀ ਕਾਰਵਾਈ।
ਜਿਹੜਾ ਉਹ ਆਪਣਾ ਕੱਲ੍ਹ ਝਿੰਜਰ ਸਾਹਿਬ ਵੀ ਦੱਸ ਰਹੇ ਸੀਗੇ ਜੀ, ਇੱਕ ਕੋਈ ਸਸਪੈਂਡਡ ਅਧਿਕਾਰੀ ਸੀਗਾ, ਉਸ ਨੂੰ ਇੱਕ ਕੇ ਦੋ ਦਿਨ ਪਹਿਲਾਂ ਹੀ ਬਹਾਲ ਕੀਤਾ ਗਿਆ। ਉਹ ਵੀ ਦੱਸ ਰਹੇ ਸੀ ਵੀ ਜਿਵੇਂ ਉਸ ਨਾਲ ਕੋਈ ਕਮਿਟਮੈਂਟ ਕਰੀ ਹੁੰਦੀ ਆ ਵੀ ਭਾਈ ਤੈਨੂੰ ਅਸੀਂ ਬਹਾਲ ਕਰਦੇ ਹਾਂ ਤੇ ਕੰਮ ਤੂੰ ਆਹ ਕਰਨਾ। ਇਹ ਹਾਂ, ਇਹ ਪੂਰਾ ਰਾਜਨੀਤੀ ਤੋਂ ਪ੍ਰੇਰਿਤ ਆ ਜੀ। ਮੁੱਕਦੀ ਗੱਲ ਇਹ ਆ ਵੀ ਚਲੋ ਕਹਿਣ ਨੂੰ ਆਪਾਂ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਈਏ ਵੀ ਇਹ ਪਰਚਾ ਜਿਹੜਾ ਰਾਜਨੀਤੀ ਤੋਂ ਪ੍ਰੇਰਿਤ ਆ, ਹੋਰ ਇਹਦੇ 'ਚ ਕੱਢਣ ਪਾਉਣ ਨੂੰ ਕੁਛ ਨਹੀਂ ਬਸ।
ਪਿੰਡ ਦੇ ਲੋਕ ਇਹ ਕੀ ਸੋਚਦੇ ਆ, ਤੁਸੀਂ ਸਾਰਾ ਕੁਝ ਸੁਣ ਹੀ ਲਿਆ। ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ। ਬਹੁਤ ਬਹੁਤ ਧੰਨਵਾਦ।